ਜਿਹੜੀਆਂ ਬਈ ਆਪਾਂ ਸਰਦੀ ਰੁੱਤ ਦੀਆਂ ਸਬਜ਼ੀਆਂ ਲਾਈਆਂ ਸੀ ਤੇ ਸਬਜ਼ੀਆਂ ਆਪਣੀਆਂ ਜਰਮੀਨੇਟ ਹੋਣ ਲੱਗ ਗਈਆਂ ਨੇ ਤੇ ਸਾਰੀ ਬੀਜ ਆਪਣੇ ਨਿਕਲਦੇ ਤੁਰੇ ਆਉਂਦੇ ਨੇ, ਕੋਈ ਬੀਜ ਪਹਿਲਾਂ ਕੋਈ ਮਗਰੋਂ। ਆਹ ਦੇਖੋ ਸਾਰਾ ਬੀਜ ਜਰਮੀਨੇਸ਼ਨ ਹੋ ਗਿਆ। ਸਭ ਤੋਂ ਖੁਸ਼ੀ ਵਾਲੀ ਗੱਲ ਕਿਸਾਨ ਲਈ ਉਦੋਂ ਹੁੰਦੀ ਹੈ ਜਦੋਂ ਉਹਦੀ ਲਾਈ ਹੋਈ ਕੋਈ ਵੀ ਚੀਜ਼ ਹਰੀ ਹੋ ਜੇ, ਠੀਕ ਆ, ਫਸਲ ਦਿਖਣ ਲੱਗ ਜੇ ਵੀ ਹਾਂ ਆਪਾਂ ਕੀਤੀ ਹੋਈ ਮਿਹਨਤ ਦਾ ਆਪਣੀ ਦਾ ਮੁੱਲ ਮੁੜਦਾ ਦਿਖ ਰਿਹਾ ਹੈਗਾ। ਤੇ ਹੁਣ ਆਪਾਂ ਇਹਦੇ ਉੱਪਰ ਬਸ ਆਹ ਰਿੰਗ ਵੀ ਲਾ ਦਿੱਤੇ ਆ ਤੇ ਥੋੜੇ ਦਿਨਾਂ ਤੱਕ ਆਪਾਂ ਇਹਦੇ ਉੱਪਰ ਜਦੋਂ ਜ਼ਿਆਦਾ ਠੰਡ ਪੈਣ ਲੱਗੀ ਤਾਂ ਲਿਫਾਫਾ ਪਾ ਦੇਣਾ। ਹਾਲੇ ਬੱਲਾਂ ਹੀ ਜਰਮੀਨੇਸ਼ਨ ਹੋ ਹੋਈ ਜਾਂਦੀਆਂ ਨੇ। ਕਿਉਂ ਬਾਪੂ, ਖੁਸ਼ ਆ ਪੂਰਾ?
ਪੂਰਾ ਖੁਸ਼। ਬਾਗੋ।
ਆ ਇਦਾਂ ਬਈ ਵਾਹਣ ਆਪਣੇ ਕੋਲ ਇੱਧਰ ਲੱਗਿਆ ਹੋਇਆ ਤੇ ਦੂਜੇ ਪਾਸੇ ਉਹ ਤੋਂ ਖਾਲ ਤੋਂ ਪਰਲੇ ਪਾਸੇ ਵੀ ਆਪਣੇ ਕੋਲ ਵਾਹਣ ਲੱਗਿਆ ਹੋਇਆ ਹੈਗਾ। ਐਤਕੀ ਆਪਾਂ ਸਿਆਲ ਵਾਲੀ ਸਬਜ਼ੀਆਂ ਦਾ ਵੀ ਵਾਹਣ ਬਹੁਤ ਜ਼ਿਆਦਾ ਲਾਇਆ ਹੈਗਾ ਤੇ ਐਤਕੀ ਜਿਹੜੀਆਂ ਪਿਛਲੀਆਂ ਜਿਹੜੇ ਸਿਆਲ ਜਿਹੜੇ ਗਾਹਾਂ ਗਰਮੀ ਦੇ ਵਿੱਚ ਜਾ ਕੇ ਚੱਲਣਗੀਆਂ ਸਬਜ਼ੀਆਂ, ਲੋ ਟਰਨਾ ਥੱਲੇ ਲਾਉਣੇ ਆ, ਉਹਦੇ ਕੋਲ ਉਹਦਾ ਆਪਣੇ ਕੋਲ ਲਗਭਗ ਦੋ ਕਿੱਲੇ ਵਾਹਣ ਦੇ ਐਤਕੀ ਲਾਏ ਹੋਇਆ। ਕਿਉਂ ਬਾਪੂ, ਹੈਗਾ ਪੂਰਾ ਬਾਗੋ ਬਾਗ?
ਬਾਗੋ ਬਾਗ ਬਾਗੋ।
ਤੇ ਆਪਣੀ ਨਵੀਂ ਗੋਭੀ ਵੀ ਹੁਣ ਚੱਲਣ ਵਾਲੀ ਆ ਤੇ ਕਿਸਾਨ ਲਈ ਸਭ ਤੋਂ ਜਿਹੜੀ ਖੁਸ਼ੀ ਵਾਲੀ ਗੱਲ ਹੁੰਦੀ ਆ, ਉਹ ਆਪਣਾ ਸਫਲ ਹੋ ਗਿਆ ਕੰਮ, ਆਪਣੇ ਬੀਜ ਜਰਮੀਨੇਟ ਹੋਣ ਲੱਗ ਗਏ।